ਮੇਰੇ ਵੱਡੇ ਭਰਾ ਨੇ ਮੈਨੂੰ ਬਹੁਤ ਅਜੀਬ ਤਰੀਕੇ ਨਾਲ ਮਨਾ ਕੀਤਾ, ਮੰਮਾ ਇਹਨੂੰ ਸਾਈਕਲ ਕਿਉਂ ਲੈ ਕੇ ਦੇ ਰਹੇ ਹੋ, ਇਹ ਤਾਂ ਅੱਛੇ ਤਰੀਕੇ ਨਾਲ ਤੁਰ ਵੀ ਨਹੀਂ ਪਾਉਂਦਾ। ਕਿਸੇ ਕੋਲ 1 ਲੱਖ ਦੀ ਸਾਈਕਲ ਹੈ, ਕਿਸੇ ਕੋਲ 2 ਲੱਖ ਦੀ ਸਾਈਕਲ ਹੈ, ਕਿਸੇ ਕੋਲ 50,000 ਦੀ ਸਾਈਕਲ ਹੈ। ਮੈਂ 200 ਰੁਪਏ ਦੀ ਸਾਈਕਲ 'ਤੇ ਪੂਰੀ ਫੀਲਿੰਗ ਲੈ ਕੇ ਚਲਾਉਂਦਾ ਹੁੰਦਾ ਸੀਗਾ। ਸੱਟ ਲੱਗੀ ਹੋਈ ਹੈ, ਮਤਲਬ ਕਿ ਸੱਟ ਐਡੀ ਲੱਗੀ ਹੋਈ ਸੀ ਕਿ ਮੈਂ ਦੱਸ ਦਿੰਦਾ ਕਿ ਉਹਨਾਂ ਨੂੰ ਖੇਲਣ ਨਹੀਂ ਦੇਣਾ ਸੀਗਾ। ਮੈਂ ਕਿਹਾ ਯਾਰ ਇਹ ਲਾਸਟ ਚਾਂਸ ਹੈ, ਜੇ ਮੈਂ ਇਹਦੇ 'ਚ ਪਰਫੋਰਮ ਨਹੀਂ ਕੀਤਾ ਨਾ, ਨੀਂਦ ਦੀਆਂ ਗੋਲੀਆਂ ਮੈਂ ਸਾਰੀਆਂ ਇਹਦੇ ਖਾ ਲਈਆਂ ਅਤੇ ਮੈਂ ਸੋਚਿਆ ਹੁਣ ਖਤਮ ਹੈ ਕਹਾਣੀ। Thank you. Hello guys, ਮੇਰਾ ਨਾਮ Abhishek Singh Shekhu ਹੈ ਅਤੇ ਮੈਂ ਪਹਿਲਾ ਇੰਡੀਅਨ ਹਾਂ ਜਿਹਨੇ ਬਹਿਰਨ 'ਤੇ ਜਾ ਕੇ ਏਸ਼ੀਅਨ ਸਾਈਕਲ ਚੈਂਪੀਅਨਸ਼ਿਪ ਜਿੱਤੀ ਹੈ। ਸਭ ਤੋਂ ਪਹਿਲਾਂ ਕਿ ਜਦ ਮੈਂ ਪੈਦਾ ਹੋਇਆ ਸੀਗਾ ਤਾਂ ਮੇਰੇ ਮੋਮ ਡੈਡ ਐਕਸਪੈਕਟ ਕਰ ਰਹੇ ਸੀਗੇ ਕਿ ਉਹਨਾਂ ਦੀ ਕੁੜੀ ਹੋਵੇ। Then ਮੈਂ ਆ ਗਿਆ, ਗਲਤੀ ਹੋ ਗਈ। Then I was very healthy and good kid, ਤਾਂ ਉਹਨਾਂ ਨੂੰ ਲੱਗਿਆ ਕਿ ਪਤਾ ਨਹੀਂ ਕਿੰਨਾ ਅੱਛਾ ਬੱਚਾ ਆਇਆ। Then ਜਦੋਂ ਉਹਨਾਂ ਨੇ ਧਿਆਨ ਦਿੱਤਾ ਤਾਂ ਮੇਰੀ ਇੱਕ ਲੱਤ ਕਾਫੀ ਜ਼ਿਆਦਾ ਛੋਟੀ ਸੀ। ਅਸੀਂ ਹਜੇ ਛੋਟੇ ਸੀਗੇ ਅਤੇ ਹਜੇ ਅਸੀਂ ਬੋਲਣਾ ਚਾਲਣਾ ਸ਼ੁਰੂ ਕੀਤਾ ਸੀਗਾ ਅਤੇ ਡੈਡੀ ਦੀ ਡੈਥ ਹੋ ਗਈ। ਇੱਕ ਛੋਟੀ ਭੈਣ ਸੀ, ਇੱਕ ਵੱਡਾ ਭਰਾ ਸੀਗਾ ਅਤੇ ਮੰਮਾ ਵੈਸੇ ਹੀ ਠੀਕ ਨਹੀਂ ਰਹਿੰਦੇ ਸੀਗੇ ਅਤੇ ਸਾਡੀ ਸਟਰਗਲਿੰਗ ਸ਼ੁਰੂ ਹੋ ਗਈ ਅਤੇ 94 'ਚ ਸਕੂਲ ਛੱਡਣਾ ਪੈ ਗਿਆ। Then 94 ਤੋਂ ਲੈ ਕੇ 95 ਗਿਆ, 96 ਗਿਆ, 97 ਆ ਗਿਆ ਅਤੇ ਸਾਡੀ ਲਾਈਫ 'ਚ ਕੋਈ ਵੀ ਚੇਂਜ ਨਹੀਂ ਆਇਆ ਅਤੇ ਅਸੀਂ ਤਿੰਨੋਂ ਭੈਣ ਭਰਾ ਹੀ ਕੁਛ ਨਾ ਕੁਛ ਕਰਕੇ ਬਣਾ ਕੇ ਖਾ ਰਹੇ ਸੀਗੇ। There was a time ਕਿ ਅਸੀਂ ਇੱਕ ਦਿਨ ਦੀ ਰੋਟੀ ਵੀ ਨਹੀਂ ਖਾ ਪਾਉਂਦੇ ਸੀਗੇ ਐਂਡ ਰਿਲੇਟਿਵਸ ਕਹਿੰਦੇ ਆ ਨਾਮ ਦੇ ਹੁੰਦੇ ਆ, ਰਿਲੇਟਿਵਸ ਨੇ ਵੀ ਸਾਨੂੰ ਸਪੋਰਟ ਨਹੀਂ ਕੀਤੀ। 97 'ਚ ਬਰਥਡੇ ਆਇਆ ਮੇਰਾ, ਫਸਟ ਕਲਾਸ ਸੀਗਾ। Then ਮੰਮਾ ਤੋਂ ਮੈਂ ਇੱਕ ਗਿਫਟ ਮੰਗਿਆ, ਉਹ ਕੀ ਸਾਈਕਲ ਸੀਗੀ ਅਤੇ ਮੇਰੇ ਵੱਡੇ ਭਰਾ ਨੇ ਮੈਨੂੰ ਬਹੁਤ ਅਜੀਬ ਤਰੀਕੇ ਨਾਲ ਮਨਾ ਕੀਤਾ, ਮੰਮਾ ਇਹਨੂੰ ਸਾਈਕਲ ਕਿਉਂ ਲੈ ਕੇ ਦੇ ਰਹੇ ਹੋ, ਇਹ ਤਾਂ ਅੱਛੇ ਤਰੀਕੇ ਨਾਲ ਤੁਰ ਵੀ ਨਹੀਂ ਪਾਉਂਦਾ। Then ਉਹ ਗੱਲ ਮੈਨੂੰ ਕਾਫੀ ਜ਼ਿਆਦਾ ਪਿੰਚ ਕੀਤੀ। Then ਮੰਮਾ ਨੇ ਉਹਦੀ ਗੱਲ ਨਹੀਂ ਸੁਣੀ, ਮੈਨੂੰ ਇੱਕ ਸਾਈਕਲ ਲਿਆ ਕੇ ਦਿੱਤੀ ਅਤੇ ਮੈਂ cycling ਸ਼ੁਰੂ ਕੀਤੀ। ਤਾਂ ਮੈਨੂੰ ਸਾਈਕਲ ਸਿੱਖਦੇ ਸਿੱਖਦੇ ਇੱਕ ਸਾਲ ਲੱਗ ਗਿਆ। Then ਅਤੇ ਮੈਂ ਸਕੂਲ ਤੋਂ ਆਉਂਦਾ ਹੁੰਦਾ ਸੀਗਾ, ਸਾਈਕਲ ਚਲਾਉਂਦਾ ਹੁੰਦਾ ਸੀਗਾ। ਮੇਰੇ ਜ਼ਿਆਦਾ ਫਰੈਂਡ ਨਹੀਂ ਹੁੰਦੇ ਸੀਗੇ because ਮੇਰੇ ਕੋਲ ਜ਼ਿਆਦਾ ਅੱਛੇ ਤਰੀਕੇ ਨਾਲ ਤੁਰ ਨਹੀਂ ਹੁੰਦਾ ਸੀਗਾ। ਕ੍ਰਿਕਟ ਖੇਡਦੇ ਹੁੰਦੇ ਸੀਗੇ, ਮੈਨੂੰ ਟੀਮ 'ਚ ਨਹੀਂ ਜਗ੍ਹਾ ਮਿਲਦੀ ਹੁੰਦੀ ਸੀ। Then 2006 'ਚ ਮੇਰੇ ਭਰਾ ਨੇ ਮੈਨੂੰ ਸੈਕਿੰਡ ਹੈਂਡ ਸਾਈਕਲ ਉਹਨੇ ਆਪਣੇ ਵਾਸਤੇ ਲਿੱਤੀ ਸੀ, but he was not into cycling, ਤਾਂ ਮੈਂ ਸਾਈਕਲ ਚਲਾਉਣੀ ਸ਼ੁਰੂ ਕੀਤੀ। It was like 200 ਰੁਪਏ ਦੀ ਸੈਕਿੰਡ ਹੈਂਡ ਸਾਈਕਲ ਸੀਗੀ because we can't afford that much money. ਮੈਂ cycling ਸ਼ੁਰੂ ਕੀਤੀ ਅਤੇ ਮੈਂ ਮਨੀ ਮਾਜਰੇ ਸਾਈਕਲ 'ਤੇ ਆਉਣਾ ਜਾਣਾ ਕਰਦਾ ਹੁੰਦਾ ਸੀਗਾ। Then it feels like wow, ਕੁਛ ਮਿਲ ਗਿਆ। Then plus 1 'ਚ ਆਇਆ। ਪਲੱਸ 1 'ਚ ਇੱਦਾਂ ਆਇਆ ਕਿ ਮੈਂ ਸਵੇਰੇ ਉੱਠਦਾ ਹੁੰਦਾ ਸੀਗਾ, ਪਹਿਲਾਂ ਮੈਨੂੰ cycling ਹੀ ਕਰਨੀ ਹੁੰਦੀ ਸੀ। ਮੈਨੂੰ ਆਦਤ ਹੋ ਚੁੱਕੀ ਸੀ ਮਤਲਬ ਕਿ ਸੂਰਜ ਉੱਗਦੇ ਦੇਖਣੇ ਨੂੰ। It's fun guys, ਜੇ ਤੁਸੀਂ ਸਵੇਰੇ ਉੱਠ ਰਹੇ ਹੋ ਨਾ 5-4 ਵਜੇ you are living, otherwise ਯਾਰ you are boring person, ਤੁਹਾਨੂੰ ਕੁਝ ਪਤਾ ਹੀ ਨਹੀਂ ਲਾਈਫ ਕੀ ਹੁੰਦੀ ਹੈ, ਠੀਕ ਹੈ। ਤਾਂ ਮੈਂ ਪਹਿਲਾਂ ਸਵੇਰੇ ਪ੍ਰੈਕਟਿਸ ਕਰਦਾ ਹੁੰਦਾ ਸੀਗਾ ਸਾਈਕਲ ਦੇ ਉੱਤੇ, then school ਜਾਂਦਾ ਹੁੰਦਾ ਸੀਗਾ, then school ਤੋਂ ਆਉਂਦਾ ਹੁੰਦਾ ਸੀਗਾ, ਖਾਣਾ ਖਾਂਦਾ ਹੁੰਦਾ ਸੀਗਾ, ਫਿਰ ਪ੍ਰੈਕਟਿਸ ਕਰਦਾ ਹੁੰਦਾ ਸੀਗਾ। Then ਸਭ ਦੇ ਮਾਂ ਬਾਪ ਦਾ ਇੱਕ ਹੀ ਸੁਪਨਾ ਹੁੰਦਾ ਹੈ, ਬੱਚਾ ਡਾਕਟਰ ਬਣੇ ਜਾਂ ਇੰਜੀਨੀਅਰ। ਮੈਨੂੰ ਕਿਹਾ ਜੀ ਤੂੰ ਇੰਜੀਨੀਅਰ ਬਣੇਗਾ। ਇੰਜੀਨੀਅਰਿੰਗ ਚੱਕਰ 'ਚ CCD 'ਚ ਐਡਮਿਸ਼ਨ ਮਿਲ ਗਈ ਸੀਗੀ। Then ਤਾਂ ਹਜੇ 2-3 ਦਿਨ ਹੋਏ ਸੀ, ਪਤਾ ਚੱਲ ਗਿਆ ਸੀ ਮੈਨੂੰ ਕਿ I am not a engineer. ਤਾਂ ਕਾਫੀ ਜ਼ਿਆਦਾ ਡਿਪਰੈਸ਼ਨ ਚਲੇ ਗਿਆ ਮੈਂ। ਤਾਂ ਮੈਨੂੰ ਸਮਝ ਨਹੀਂ ਆ ਰਹੀ ਸੀ ਮੈਂ ਇੰਜੀਨੀਅਰਿੰਗ ਕਰਾਂ ਨਾ ਕਰਾਂ ਜਾਂ ਛੱਡਾਂ। ਘਰ ਵਾਲੇ ਉਹ ਤਾਨਾ ਮਾਰ ਦਿੰਦੇ ਹੁੰਦੇ ਸੀਗੇ, ਤੈਨੇ ਪੈਸੇ ਲਾਏ ਆ, ਇਹ ਕੀਤਾ ਤੇਰੇ ਵਾਸਤੇ, ਤੈਨੂੰ ਕਿਸੇ ਹੋਰ ਨੂੰ ਐਡਮਿਸ਼ਨ ਨਹੀਂ ਮਿਲਦੀ, ਤੈਨੂੰ ਐਡਮਿਸ਼ਨ ਮਿਲ ਗਈ ਹੈ, ਉਹ ਜੋ ਮਾਂ ਬਾਪ ਕਰਦੇ ਹੁੰਦੇ ਆ। Then ਮੈਂ ਸਮਹਾਉ ਜੋ ਮੈਂ ਪੜ੍ਹਾਈ ਨੂੰ ਹਿੱਸਾ ਦਿੰਦਾ ਹੁੰਦਾ ਸੀ ਆਪਣੇ ਸਕੂਲ ਟਾਈਮ 'ਚ, ਉਹ ਮੈਂ cycling ਨੂੰ ਦੇਣ ਲੱਗ ਗਿਆ। Then cycling ਮਤਲਬ ਕਿ ਇੱਕ it was like it was wow. Even now ਮੈਂ ਆਪਣੀ ਲਾਈਫ 'ਚ ਕਦੀ ਬਾਈਕ ਯੂਜ਼ ਨਹੀਂ ਕੀਤੀ, ਕਦੀ ਕਾਰ ਯੂਜ਼ ਨਹੀਂ ਕੀਤੀ, ਕਦੀ ਕੋਈ ਚੀਜ਼ ਨਹੀਂ ਯੂਜ਼ ਕੀਤੀ। I have 5 cycles now. Then I love cycling. ਮੈਨੂੰ ਪਤਾ ਵੀ ਨਹੀਂ ਚੱਲਿਆ ਕਿ ਮੈਂ ਕਦ ਪ੍ਰੋਫੈਸ਼ਨਲ ਪਲੇਅਰ ਬਣ ਗਿਆ ਔਰ ਮੇਰੀ ਕਹਿੰਦੇ ਸਟੈਮੀਨਾ ਇੰਨਾ ਵਧੀਆ ਹੋ ਗਿਆ। ਜਿਹੜੇ ਦੂਸਰੇ ਪ੍ਰੋਫੈਸ਼ਨਲ ਸਾਈਕਲਿਸਟ ਹੁੰਦੇ ਸੀਗੇ ਮੇਰੇ ਨਾਲ ਹੀ ਕਰਦੇ ਹੁੰਦੇ ਸੀ, ਐਂਡ they have like ਕਿਸੇ ਕੋ 1 ਲੱਖ ਦੀ ਸਾਈਕਲ ਹੈ, ਕਿਸੇ ਕੋ 2 ਲੱਖ ਦੀ ਸਾਈਕਲ ਹੈ, ਕਿਸੇ ਕੋ 50,000 ਦੀ ਸਾਈਕਲ ਹੈ। ਮੈਂ 200 ਰੁਪਏ ਦੀ ਸਾਈਕਲ 'ਤੇ ਪੂਰੀ ਫੀਲਿੰਗ ਲੈ ਕੇ ਚਲਾਉਂਦਾ ਹੁੰਦਾ ਸੀਗਾ। ਇੱਕ ਸ਼ਰਮ ਵੀ ਆਉਂਦੀ ਹੁੰਦੀ ਸੀ, ਯਾਰ ਇਹਨਾਂ ਨਾਲ ਮੈਂ ਕੰਪੀਟ ਕਰ ਵੀ ਨਹੀਂ ਪਾਊਂਗਾ ਜਾਂ ਇਹਨਾਂ ਤੋਂ ਦੂਰ ਹੀ ਰਹਿਣਾ ਚਾਹੀਦਾ। ਬਟ ਸਮਹਾਉ ਉਹਨਾਂ ਨਾਲ ਮੈਂ ਕੋਸ਼ਿਸ਼ ਕੀਤੀ ਕੰਪੀਟ ਕਰਾਂ। ਫਿਰ ਮੈਂ ਸੋਚਿਆ ਕਿ ਯਾਰ ਡਿਪਰੈਸ਼ਨ ਤੋਂ ਨਿਕਲਿਆ ਜਾ ਸਕੇ। Then ਮੈਂ ਸੀਰੀਅਸ cycling ਨੂੰ ਕੁਝ ਜ਼ਿਆਦਾ ਹੀ ਸੀਰੀਅਸ ਲੈਣਾ ਸ਼ੁਰੂ ਕਰਤਾ। Then ਮੈਂ ਕਈ ਵਾਰੀ 4 ਘੰਟੇ ਕਰ ਰਿਹਾ, ਕਈ ਵਾਰੀ 5 ਘੰਟੇ ਕਰ ਰਿਹਾ। ਮੈਂ ਸਾਈਕਲ ਤੋਂ ਨਿਕਲਦਾ ਸੀਗਾ ਔਰ ਪਤਾ ਨਹੀਂ ਕਿੱਥੇ ਚਲੇ ਜਾਂਦਾ ਹੁੰਦਾ ਸੀਗਾ। Then ਮੈਂ ਆਪਣੀ ਜੋ ਪੜ੍ਹਾਈ ਨੂੰ ਦਿੰਦਾ ਹੁੰਦਾ ਸੀਗਾ ਟਾਈਮ, ਉਹੀ ਮੈਂ ਆਪਣਾ cycling ਨੂੰ ਦੇਣ ਲੱਗ ਗਿਆ। 2013 'ਚ ਗੇਮ ਆਈ ਏਸ਼ੀਅਨ ਸਾਈਕਲ ਚੈਂਪੀਅਨਸ਼ਿਪ। ਮੈਂ ਹਜੇ ਤੱਕ ਨੈਸ਼ਨਲ ਨਹੀਂ ਖੇਲਿਆ ਸੀ, ਸਟੇਟ ਵੀ ਨਹੀਂ ਖੇਲਿਆ ਸੀਗਾ, ਮੈਂ ਕੁਛ ਵੀ ਨਹੀਂ ਖੇਲਿਆ ਸੀ ਆਪਣੀ ਲਾਈਫ ਦੇ ਵਿੱਚ। Then ਮੈਨੂੰ ਕਾਲ ਆਇਆ, ਆਈ ਵਾਸ ਲਾਈਕ ਸਰ, ਕਹਿੰਦਾ ਯਾਰ ਤੈਨੂੰ ਨਾ ਅਸੀਂ ਨਾ ਮੈਂ ਚਾਹੁੰਦਾ ਕਿ ਤੂੰ ਨਾ ਏਸ਼ੀਅਨ ਸਾਈਕਲ ਚੈਂਪੀਅਨਸ਼ਿਪ ਖੇਲੇ। ਮੈਂ ਕਿਹਾ ਸਰ ਮੈਂ ਸਟੇਟ ਵੀ ਨਹੀਂ ਖੇਲਿਆ, ਨਾ ਮੈਂ ਨੈਸ਼ਨਲ ਖੇਲਿਆ, ਮੈਂ ਕੋਈ ਕੁਛ ਵੀ ਨਹੀਂ ਖੇਲਿਆ, ਔਰ ਤੁਸੀਂ ਮੈਨੂੰ ਇੱਡੀ ਵੱਡੀ ਗੇਮ 'ਚ ਪਾਉਣਾ ਚਾਹੁੰਦੇ ਹੋ। It's a dream, ਮਤਲਬ ਕਿ cycling is not a game ਯਾਰ, 10 ਕੰਟਰੀਜ਼ ਨਹੀਂ, it's like 80 countries ਹੈ ਇਹਦੇ। It's big game, it's science, ਠੀਕ ਹੈ। ਉਹ ਮੈਨੂੰ ਕਹਿੰਦਾ ਯਾਰ ਮੈਨੂੰ ਪਤਾ ਹੈ ਤੂੰ ਕਿਸ ਲੈਵਲ ਤੱਕ ਪਹੁੰਚ ਚੁੱਕਿਆ ਹੈ। ਐਂਡ ਮੈਂ ਗਿਆ, ਦਿੱਲੀ ਗਿਆ, ਮੈਚ ਖੇਲਣ ਨੂੰ ਮਿਲਿਆ। ਮੈਚ ਹਜੇ ਪ੍ਰੈਕਟਿਸ ਕਰ ਰਿਹਾ ਸੀ, ਤਕੜੇ ਵਾਲਾ ਐਕਸੀਡੈਂਟ ਹੋ ਗਿਆ ਮੇਰਾ। ਐਡਾ ਬੁੱਲ ਐਡਾ ਸੁੱਜ ਚੁੱਕਿਆ ਸੀਗਾ, ਇੱਧਰੋਂ ਵੀ ਲੱਤ 'ਤੇ ਵੀ ਕਾਫੀ ਜ਼ਿਆਦਾ ਸੱਟ ਲੱਗੀ ਸੀ। ਅਗਲੇ ਦਿਨ ਹੀ ਮੇਰਾ ਇਵੈਂਟ ਸੀਗਾ। ਸਮਹਾਉ ਮੈਂ cycling ਕੀਤੀ, ਦਮ ਲਾਇਆ ਔਰ ਮੈਂ ਮੁਸ਼ਕਿਲ ਤੋਂ ਹਫਤਾ ਵੀ ਪ੍ਰੈਕਟਿਸ ਨਹੀਂ ਕੀਤੀ ਹੋਈ ਸੀ। It was like ਇੱਕਦਮ ਹੀ ਚਾਂਸ ਮਿਲ ਗਿਆ and I get in that event. ਤਾਂ ਮੈਨੂੰ ਐਡਾ ਭਰੋਸਾ ਨਹੀਂ ਸੀਗਾ ਕਿ ਮੈਂ ਬਹੁਤ ਵਧੀਆ ਕਰ ਲਾਂਗਾ, ਔਰ ਮੈਂ ਉਸ ਇਵੈਂਟ ਤੋਂ ਬਾਅਦ 2013 'ਚ ਇੰਡੀਆ ਦਾ ਨੰਬਰ 1 ਪਲੇਅਰ ਬਣ ਚੁੱਕਿਆ ਸੀਗਾ। ਅਤੇ ਔਰ ਏਸ਼ੀਆ ਦਾ ਨੰਬਰ 2 ਪਲੇਅਰ ਬਣ ਚੁੱਕਿਆ ਸੀਗਾ, ਜਦ ਕਿ ਹਜੇ ਤੱਕ ਕੋਈ ਵੀ ਇੱਡਾ ਅਚੀਵ ਨਹੀਂ ਕਰ ਪਾਇਆ ਆਪਣੇ ਇੰਡੀਆ ਦੇ ਵਿੱਚ। Then 2014 ਆਇਆ, ਮੈਂ ਸੀਗਾ ਕਿ ਯਾਰ ਮੈਂ 1 ਤਾਂ ਇੰਡੀਆ ਦਾ 1 ਬਣ ਗਿਆ ਔਰ ਏਸ਼ੀਆ ਦਾ 2 ਬਣ ਗਿਆ, ਦੁਨੀਆ ਦਾ ਕੁਝ ਕੀਤਾ ਜਾਏ, ਏਸ਼ੀਆ ਦਾ ਨੰਬਰ 1 ਕੀਤਾ ਜਾਏ। 2014 'ਚ ਮੈਨੂੰ ਚਾਂਸ ਨਹੀਂ ਦਿੱਤਾ ਗਿਆ, ਠੀਕ ਹੈ, ਸਮਹਾਉ ਕਹਿੰਦੇ ਕੋਈ ਕੰਡੀਸ਼ਨਸ ਹੈ। 14 ਨਿਕਲ ਗਿਆ। 14 'ਚ ਆਈ ਵਾਸ ਲਾਈਕ ਰਾਕੇਟ ਕਿ ਮੈਨੂੰ ਨਾ ਕੁਛ ਕਰਨਾ ਹੈ ਲਾਈਫ ਦੇ ਵਿੱਚ, ਮੈਨੂੰ ਮਤਲਬ ਕਿ ਸਾਰੇ ਵਰਲਡ ਰਿਕਾਰਡ ਤੋੜ ਦੇਣੇ ਹੈ, ਸਭ ਕੁਝ ਕਰ ਦੇਣਾ ਹੈ, ਠੀਕ ਹੈ। ਤਦ ਨਹੀਂ ਮਿਲਿਆ। Then 15 ਆਇਆ, 15 'ਚ ਵੀ ਮੌਕਾ ਨਹੀਂ ਮਿਲਿਆ, ਤਾਂ ਮੈਂ ਥੋੜ੍ਹਾ ਜਿਹਾ ਉਹ ਡਿਪਰੈਸ ਜਿਹਾ ਹੋ ਗਿਆ। ਫਿਰ ਮੈਂ cycling ਥੋੜ੍ਹੀ ਜਿਹੀ ਛੱਡਤੀ। Then 16 ਆਇਆ, 16 'ਚ ਵੀ ਮੌਕਾ ਨਹੀਂ ਮਿਲਿਆ। Then ਤਾਂ ਮੈਂ ਸੁਸਾਈਡਲ ਹੋ ਗਿਆ। ਮੈਂ ਯਾਰ ਗੋਲੀਆਂ ਖਾਂਦਾ ਹੁੰਦਾ ਸੀਗਾ, ਗੋਲੀਆਂ ਰੱਖੀਆਂ, ਦਾਰੂ ਦੂਰੂ ਪੀਂਦਾ ਨਹੀਂ ਸੀਗਾ ਕਿਉਂਕਿ ਆਦਤ ਨਹੀਂ ਸੀਗੀ, ਬਸ ਪਤਾ ਨਹੀਂ ਕਿੱਥੋਂ ਮੈਨੂੰ ਮਿਲ ਗਈਆਂ ਸੀਗੀਆਂ ਉਹਦੀਆਂ ਨੀਂਦ ਦੀਆਂ ਗੋਲੀਆਂ, ਉਹ ਮੈਂ ਸਾਰੀਆਂ ਉਹਦੇ ਖਾ ਲਈਆਂ ਅਤੇ ਮੈਂ ਸੋਚਿਆ ਹੁਣ ਖਤਮ ਹੈ ਕਹਾਣੀ। ਬਟ ਮੈਂ ਸਵੇਰੇ ਉੱਠ ਗਿਆ, ਲਾਈਕ ਓ ਯਾਰ ਕਿਆ ਹੋ ਗਿਆ ਯਾਰ, ਸਟਿਲ ਮੈਨੂੰ ਲੱਗਿਆ ਮੈਂ ਹੈਵਨ ਵਨ 'ਚ ਹੋਊਂਗਾ, ਲਾਈਕ ਯਾਰ ਇੱਥੇ ਹੀ ਆ ਮੈਂ। ਐਂਡ ਚਲੋ ਉਹ ਦਿਨ ਨਿਕਲ ਗਿਆ। Then I was like ਘਰ ਵਾਲੇ ਥੋੜ੍ਹਾ ਜਿਹਾ ਰੋ ਰਹੇ ਸੀ, ਮੰਮੀ ਰੋ ਰਹੀ ਸੀ ਕੀ ਕਰ ਲਿਆ ਤੂੰ। Then ਇੱਦਾਂ ਦਾ ਕਰਕੇ 2016 ਵੀ ਨਿਕਲ ਗਿਆ। Then 2017 'ਚ ਗੱਲ ਚੱਲ ਰਹੀ ਸੀ ਕਿ ਏਸ਼ੀਅਨ ਚੈਂਪੀਅਨਸ਼ਿਪ ਆ ਰਹੀ ਹੈ ਬਹਿਰੀਨ ਦੇ ਵਿੱਚ, ਕਿ ਉਹਦੇ 'ਚ ਪਾਰਟੀਸਪੇਟ ਕਰਨਾ ਹੈ। ਆਈ ਵਾਸ ਲਾਈਕ ਯਾਰ ਐਵੇਂ ਫੁੱਦੂ ਖਿੱਚੀ ਜਾਂਦੇ ਆ, ਕੁਛ ਨਹੀਂ ਹੋਣਾ, ਐਵੇਂ ਪ੍ਰੈਕਟਿਸ ਕਰਾਵਾਂਗੇ, ਕੰਮ ਕੁਮ ਹੋਣਾ ਹੈ ਨਹੀਂ ਇਹਨਾਂ ਕੋਲ। ਮੈਂ ਕਿਹਾ ਠੀਕ ਹੈ, ਮੈਂ ਕਿਹਾ ਐਵੇਂ ਬੋਲਾਂਗੇ, ਪ੍ਰੈਕਟਿਸ ਕਰਕੇ ਕੀ ਫਾਇਦਾ ਯਾਰ। Then ਮੈਨੂੰ ਕਾਲ ਆ ਗਿਆ ਕਿ ਸਾਡੀ ਫਲਾਈਟ ਹੈ, ਵੀਜ਼ਾ ਵੂਜ਼ਾ ਭੇਜ ਦੇ। ਮੈਂ ਕਿਹਾ ਉਹ ਤੇਰੀ 10 ਦਿਨ ਰਹਿ ਗਏ, ਹੁਣ 10 ਦਿਨ 'ਚ ਪ੍ਰੈਕਟਿਸ ਕੀ ਕਰਾਂ ਮੈਂ। ਮੈਂ 10 ਦਿਨ ਪ੍ਰੈਕਟਿਸ ਕੀਤੀ, ਮੈਂ ਚਲੇ ਗਿਆ। Then ਉੱਥੇ ਚਲੇ ਗਿਆ, ਉੱਥੇ ਜਾ ਕੇ ਪ੍ਰੈਕਟਿਸ ਕਰ ਰਿਹਾ ਮੈਂ, ਮੇਰਾ ਫਿਰ ਦੁਬਾਰਾ ਤੋਂ ਐਕਸੀਡੈਂਟ ਹੋ ਗਿਆ। ਇੱਧਰੋਂ ਠੁਕਿਆ ਹੋਇਆ, ਗੋਡੇ ਠੁੱਕ ਚੁੱਕੇ ਸੀ ਮੇਰੇ ਅੱਛੇ ਤਰੀਕੇ ਨਾਲ ਪ੍ਰੈਕਟਿਸ ਕਰਦੇ ਹੋਏ, ਠੀਕ ਹੈ। ਕਰਦੇ ਕਰਦੇ ਸਾਨੂੰ ਭੇਜਤਾ, ਤਾਂ ਮੇਰੇ ਤੋਤੇ ਉੜੇ ਹੋਏ ਆ, ਉੱਤੋਂ ਦੀ ਪ੍ਰੈਕਟਿਸ ਨਹੀਂ ਕੀਤੀ ਹੋਈ, ਠੀਕ ਹੈ, ਉੱਤੋਂ ਠੁਕਿਆ ਹੋਇਆ ਅੱਛੇ ਤਰੀਕੇ ਨਾਲ। ਮੈਂ ਜਾ ਰਿਹਾ, ਸਾਈਕਲ ਚਲਾ ਰਿਹਾ, ਠੀਕ ਹੈ, ਚਲਾਈ ਜਾ ਰਿਹਾ, ਚਲਾਈ ਜਾ ਰਿਹਾ, ਉੱਤੋਂ ਸਾਸਾਂ ਮਤਲਬ ਕਿ ਉਹ ਗਰਮ, ਉਹ ਬੰਦਾ ਉਹ ਹੋ ਜਾਂਦਾ ਨਾ, ਉਬਲ ਚੁੱਕਿਆ ਹੁੰਦਾ। ਉੱਤੋਂ ਮੈਨੂੰ ਸਮਝ ਨਹੀਂ ਆ ਰਿਹਾ, ਮੈਂ ਸੋਚ ਰਿਹਾ ਚਲੋ ਵਿੱਚ ਹੀ ਕਰ ਦਿੰਦਾ। ਮੈਂ ਕਿਹਾ ਯਾਰ ਚੱਲ ਆ ਜਾ, ਆ ਜਾ, ਆ ਜਾ, ਮਤਲਬ ਕਿ ਆ ਹੀ ਨਹੀਂ ਰਿਹਾ, ਮਤਲਬ ਕਿ ਉਹ ਸਟਕ ਜਿਹਾ ਹੀ ਹੋ ਜਾਂਦਾ। ਤਾਂ ਉਹ ਵੀ ਹੋਇਆ। Then ਜਦ 100 ਮੀਟਰ ਰਹਿ ਗਏ ਸੀਗੇ, ਮੈਂ ਕਿਹਾ ਯਾਰ ਇਹ ਲਾਸਟ ਚਾਂਸ ਹੈ, ਜੇ ਮੈਂ ਇਹਦੇ 'ਚ ਪਰਫੋਰਮ ਨਹੀਂ ਕੀਤਾ ਨਾ, ਮੈਨੂੰ ਪੈਣੀਆਂ ਗਾਲਾਂ। ਉਹ ਜਿਹੜੇ ਮੇਰੇ ਫਰੈਂਡਸ ਮੇਰੇ ਇੰਨਾ ਉਹ ਕਰਦੇ ਆ, ਮਾਣ ਕਰਦੇ ਆ, ਠੀਕ ਹੈ, ਬੇਇੱਜ਼ਤੀ ਹੋ ਜਾਣੀ ਹੈ। I was like God, you have gifted me something, I'm gonna do it. ਸੱਟ ਲੱਗੀ ਹੋਈ ਹੈ, ਮਤਲਬ ਕਿ ਸੱਟ ਇੱਡੀ ਲੱਗੀ ਹੋਈ ਸੀ ਕਿ ਮੈਂ ਦੱਸ ਦਿੰਦਾ ਕਿ ਉਹਨਾਂ ਨੂੰ ਖੇਲਣ ਨਹੀਂ ਦੇਣਾ ਸੀਗਾ। Then ਮੈਂ ਸੋਚਿਆ ਯਾਰ ਦੇ ਦੇਵਾਂ, ਉਹ ਜੋਜੀਤਾ ਵਾਲੀ ਸਕੀਮ, ਉਹ ਵਾਲੀ ਫਿਲਮ ਹੈ ਨਾ, Top gear Sanju, top gear ਮੈਂ ਲਾ ਰਿਹਾ। I was like, I can do all thing through Christ who strengthen me. God, please give me a strength. ਔਰ ਮੈਂ ਰਾਕਟ ਬਣ ਚੁੱਕਿਆ ਸੀ। I was like 50 plus speed ਤੇ ਗਿਆ ਮੈਂ ਐਂਡ ਮੈਂ ਦੇਖ ਰਿਹਾ ਲੋਕੀ ਤਾੜੀਆਂ ਮਾਰ ਰਹੇ ਆ ਸਾਰੇ, ਪਤਾ ਨਹੀਂ ਕਿਹੜੇ ਕਿਹੜੇ ਕਿੱਦਾਂ ਕਿੱਦਾਂ ਦੇ ਲੋਕੀ ਸੀ, ਕਾਲੇ, ਪੀਲੇ, ਨੀਲੇ, ਸਾਰੇ ਤਰ੍ਹਾਂ ਦੇ ਐਂਡ ਲਾਈਕ ਬਿਊਟੀਫੁਲ ਪੀਪਲ। ਆਪਣੇ ਨਾ cycling ਦੇ ਵਿੱਚ ਇਹ ਹੁੰਦਾ, ਵਰਲਡ ਕੱਪ ਵਗੈਰਾ ਨਹੀਂ ਹੁੰਦਾ, ਇੱਕ ਮੈਡਲ ਹੁੰਦਾ, ਇੱਕ ਜਰਸੀ ਨਾ, ਜਰਸੀ ਮਤਲਬ ਕਿ ਬਹੁਤ ਵੱਡੀ ਚੀਜ਼ ਮੰਨੀ ਜਾਂਦੀ ਹੈ ਜਰਸੀ। ਤਾਂ ਜਰਸੀ ਮਿਲਦੀ ਹੈ ਚੈਂਪੀਅਨ ਨੂੰ, ਠੀਕ ਹੈ। ਉਹ ਮੈਨੂੰ ਪੁੱਛ ਰਿਹਾ, ਤੇਰਾ ਸਾਈਜ਼ ਕੀ ਹੈ? ਆਈ ਵਾਸ ਲਾਈਕ, ਇਹ ਸਾਈਜ਼ ਕਿਉਂ ਪੁੱਛ ਰਿਹਾ ਹੈ ਜਰਸੀ ਵਾਸਤੇ? Then I got to know that I get the jersey, that I win, ਠੀਕ ਹੈ। I was like, oh yeah man. I was like ਕਿ ਯਾਰ 2005 ਚ ਸ਼ੁਰੂ ਕੀਤੀ ਸੀ, ਹੁਣ ਜਾ ਕੇ ਮੈਨੂੰ ਇਨਾਮ ਮਿਲਿਆ। I was like crying. ਔਰ ਇੱਕ ਚੀਜ਼ ਕਹਿਣਾ ਚਾਹੂੰਗਾ, ਉਹ ਜਿਹੜਾ ਮੈਂ ਸੁਸਾਈਡ ਵਾਲਾ ਕੀਤਾ ਸੀਗਾ ਅਟੈਂਪਟ, ਉਹ ਮੈਨੂੰ ਲੱਗਦਾ ਮੇਰੀ ਲਾਈਫ ਦੀ ਸਭ ਤੋਂ ਵੱਡੀ ਸਟੂਪਿਡਿਟੀ ਸੀ। ਹੁਣ ਮੈਨੂੰ ਇੰਨਾ ਸੋਚ ਕੇ ਵੀ ਨਾ ਇੰਨੀ ਸ਼ਰਮ ਆਉਂਦੀ ਹੈ ਕਿ ਉਸ ਦਿਨ ਮੈਂ ਮਰ ਜਾਂਦਾ, ਅੱਜ ਮੈਂ ਹਿਸਟਰੀ ਨਹੀਂ ਕ੍ਰੀਏਟ ਕਰ ਪਾਉਂਦਾ। It's a history. ਔਰ ਮੈਂ ਇੱਕ ਬੰਦਾ ਹੁੰਦਾ ਇੱਕ ਆਪਣੀ ਕੈਟੇਗਰੀ ਨੂੰ ਹਰਾਉਂਦਾ ਹੈ, ਠੀਕ ਹੈ। ਜਿੱਦਾਂ ਫੀਮੇਲ ਹੈ, ਫੀਮੇਲ ਨੂੰ ਹਰਾ ਰਹੀ ਹੈ, ਔਰ ਮੇਰੀ ਕੈਟਾਗਰੀ 'ਚ 5 ਲੋਕੀ ਹੁੰਦੇ ਆ, ਠੀਕ ਹੈ। ਔਰ ਮੈਂ ਸਾਰੇ ਦੇ ਸਾਰੇ ਕੈਟਾਗਰੀ ਦੇ, ਔਰ ਮੈਂ ਸਭ ਤੋਂ ਲੋ ਕੈਟਾਗਰੀ ਦਾ ਸੀਗਾ, ਮਤਲਬ ਕਿ ਸਭ ਤੋਂ ਕਮਜ਼ੋਰ, ਔਰ ਮੈਂ ਸਾਰੀ ਦੀ ਸਾਰੀ ਕੈਟਾਗਰੀ ਬੀਟ ਕਰਤੀ ਸੀ। ਔਰ ਮਤਲਬ ਕਿ ਇਹ ਵੀ ਚੀਜ਼ ਕਦੀ ਹੋਈ ਨਹੀਂ ਸੀ। And this is just because of my family and God. And best part ਮੇਰੇ ਨਾਲ ਕੀ ਹੋਇਆ ਆਫਟਰ ਵਿਨਿੰਗ ਮੈਡਲ, ਜਦ ਸੈਰੇਮਨੀ ਹੁੰਦੀ ਹੈ, ਐਥਲੀਟ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ। ਹੋਰ ਕੰਟਰੀਜ਼ ਦੇ ਐਥਲੀਟਸ ਖੜੇ ਹੋਏ ਹੈ, ਹੋਰ ਕੰਟਰੀਜ਼ ਦੇ ਲੋਕੀ ਆਏ ਹੋਏ ਹੈ, ਆਪਣੇ ਫੈਮਿਲੀ ਨੂੰ ਚੀਅਰ ਕਰਨ ਵਾਸਤੇ ਆਏ ਹੋਏ ਹੈ, ਔਰ ਤੁਹਾਡਾ ਇੰਡੀਆ ਦਾ ਫਲੈਗ ਉੱਤੇ ਜਾ ਰਿਹਾ ਹੈ। And this was the greatest thing for me. It was like, I feel like ਕਿ you know what, it's because of me India the flag ਉੱਤੇ ਜਾ ਰਿਹਾ ਹੈ, ਐਂਡ ਇਸ ਤੋਂ ਵੱਡੀ ਚੀਜ਼ ਕੋਈ ਨਹੀਂ ਹੋਈ। I was crying inside and it feels like ਉੱਥੇ ਮਤਲਬ ਕਿ ਗੋਰਾ ਵੀ ਖੜਾ ਹੋਇਆ, ਕਾਲਾ ਵੀ ਖੜਾ ਹੋਇਆ, ਪਤਾ ਨਹੀਂ ਕਿਹੜੀ ਕਿਹੜੀ ਕੰਟਰੀ ਦੇ ਖੜੇ ਹੋਏ ਆ, ਔਰ ਤੁਹਾਡਾ ਜਨ ਗਣ ਨੈਸ਼ਨਲ ਐਂਥਮ ਵੱਜ ਰਿਹਾ ਔਰ ਸਾਰੇ ਤੁਹਾਡੇ ਕੰਟਰੀ ਨੂੰ ਸਲੂਟ ਕਰ ਰਹੇ ਹੈ। ਔਰ ਇੱਕ ਐਥਲੀਟ ਵਾਸਤੇ ਇਸ ਤੋਂ ਵੱਡੀ ਚੀਜ਼ ਨਹੀਂ ਹੋ ਸਕਦੀ ਆਪਣੇ ਕੰਟਰੀ ਨੂੰ ਰਿਪਰੈਜ਼ੈਂਟ ਕਰਨਾ, ਚਾਹੇ ਉਹਦੀ ਕੰਟਰੀ ਕੁਛ ਉਹਦੇ ਵਾਸਤੇ ਕਰ ਰਹੀ ਹੈ, ਨਹੀਂ ਕਰ ਰਹੀ ਹੈ। ਆਪਣੇ ਇੰਡੀਆ ਨੂੰ ਜਿੰਨਾ ਉੱਤੇ ਲੈ ਕੇ ਜਾ ਸਕਦੇ ਆ, ਲੈ ਕੇ ਜਾਓ, ਕਿਉਂਕਿ ਇਹ ਸਾਡੀ ਮਾਂ ਭੂਮੀ ਹੈ। ਆਪਾਂ ਮਤਲਬ ਕਿ ਆਪਣੀ ਬੀਇੰਗ ਏ Punjab, ਹੁਣ ਸਾਡੇ Punjab ਦਾ ਬੜਾ ਜ਼ਿਆਦਾ ਹਾਲ ਮਾੜਾ ਹੋ ਰਿਹਾ ਡਰੱਗਸ ਦੀ ਵਜ੍ਹਾ ਤੋਂ। ਆਪਣੇ ਸਿੱਖ ਕੌਮ, ਮਤਲਬ ਕਿ ਆਰਮੀ ਦੇ ਵਿੱਚ ਸਿੱਖੀਜ਼ਮ ਜਿਹੜੀ ਹੁੰਦੀ ਸੀ ਨੰਬਰ 1 ਤੇ ਹੁੰਦੀ ਸੀ, ਹੁਣ ਨੰਬਰ 7 ਤੇ ਆ ਗਈ ਹੈ। ਗਾਇਸ, ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੇ ਆਪਣਾ ਪਿਛੋਕੜ ਹੈ, ਉਹਨੂੰ ਪਹਿਚਾਣੋ। ਇੱਕ ਟਾਈਮ ਹੁੰਦਾ ਸੀਗਾ, ਕਹਿੰਦੇ ਹੁੰਦੇ ਸੀ ਜਿੱਥੇ ਜੇ ਕੁੜੀ ਨੇ ਮਤਲਬ ਕਿ ਸੇਫ ਰਹਿਣਾ ਨਾ, ਇੱਕ ਸਰਦਾਰ ਕੋਲ ਚਲੇ ਜਾਓ, ਉਸ ਤੋਂ ਜ਼ਿਆਦਾ ਕੁੜੀ ਸੇਫ ਨਹੀਂ ਹੋ ਸਕਦੀ, ਇੱਕ ਪੰਜਾਬੀ ਕੋਲ ਚਲੇ ਜਾਓ। ਅੱਜ ਦਾ ਪੰਜਾਬੀ ਖੁਦ ਦੀ ਇੱਜ਼ਤਾਂ ਲੁੱਟ ਰਿਹਾ ਹੈ ਔਰ ਖੁਦ ਹੀ ਡਰੱਗਸ ਕਰਕੇ ਬਹੁਤ ਕੁਝ ਕਰ ਰਿਹਾ ਹੈ। ਤਾਂ I urge you all guys ਕਿ ਪਲੀਜ਼ ਆਪਣਾ ਜਿਹੜਾ Punjab ਹੈ, ਉਹਦਾ ਕਲਚਰ ਨੂੰ ਵਾਪਿਸ ਲੈ ਕੇ ਆਓ। Thank you so much.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।